Pehredar T V ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਖੁਸ਼ਾਮਦੀਦ। ਸੋ ਦੋਸਤੋ, ਇੱਕ ਵਾਰ ਫਿਰ ਤੁਹਾਡੇ ਲਈ ਖਾਸ ਪ੍ਰੋਗਰਾਮ, ਖਾਸ ਪੇਸ਼ਕਸ਼ ਚੋਣ ਸਰਗਰਮੀਆਂ ਪੰਚਾਇਤੀ ਚੋਣਾਂ ਦੇ ਨਾਲ ਸੰਬੰਧਿਤ ਇੱਕ ਹੋਰ ਪਿੰਡ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਮੇਰੇ ਨਾਲ ਪਿੰਡ ਧੂਰਕੋਟ ਰਣਸੀਂਹ। ਦੋਸਤੋ, ਧੂਰਕੋਟ ਰਣਸੀਂਹ ਪਿੰਡ ਮਸ਼ਹੂਰ ਹੈ, ਖਾਸ ਤੌਰ ਤੇ ਇੱਥੋਂ ਦੇ ਸ਼ਾਇਰ ਤੇ ਇੱਥੋਂ ਦੇ ਖਿਡਾਰੀ ਗੁਰਨਾਮ ਗਾਮੇ ਵਰਗੇ ਜਿਹੜੇ ਖਿਡਾਰੀ ਵੀ ਰਹੇ ਹੈ ਤੇ ਸ਼ਾਇਰ ਵੀ ਉਮਦਾ ਕਿਸਮ ਦੇ ਸ਼ਾਇਰ ਗੁਰਨਾਮ ਗਾਮਾ, ਸ਼ਹਿਬਾਜ਼ ਔਰ ਇੱਕ ਨੌਜਵਾਨ ਸ਼ਾਇਰ ਇੱਥੋਂ ਉੱਭਰ ਰਹੇ ਹੈ ਧੂਰਕੋਟ ਦੇ ਵਿੱਚੋਂ। ਸੋ ਇਹੋ ਜਿਹੇ ਪਿੰਡ ਦੇ ਵਿੱਚ ਆ ਕੇ Pehredar Tv ਵੀ ਮਾਣ ਮਹਿਸੂਸ ਕਰ ਰਿਹਾ। ਸੋ ਮੇਰੇ ਨਾਲ ਪਿੰਡ ਧੂਰਕੋਟ ਰਣਸੀਂਹ ਦੀ ਧਰਤੀ ਤੋਂ ਸਰਪੰਚੀ ਦੀ ਚੋਣ ਲੜ ਰਹੇ ਉਮੀਦਵਾਰ, ਨੌਜਵਾਨ ਉਮੀਦਵਾਰ ਨਰਿੰਦਰ ਸਿੰਘ ਉਰਫ ਨਿੰਦਾ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਸੀਂ Pehredar Tv ਵਾਲਿਆਂ ਦਾ ਸਾਡੇ ਨਗਰ ਚੋਣ ਤੇ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਸਾਡੇ ਨਗਰ ਚ ਆ ਕੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ, ਅਸੀਂ ਆਪਦੇ ਨਗਰ ਦੀਆਂ ਜੋ ਦੁੱਖ ਤਕਲੀਫਾਂ ਸਾਰੀਆਂ ਸਾਰੇ ਦਿਨ ਦੱਸ ਸਕੀਏ।
ਨਿੰਦਾ ਜੀ, ਕਿਹੋ ਜਿਹਾ ਲੱਗ ਰਿਹਾ ਕਿ ਤੁਸੀਂ ਸਰਪੰਚੀ ਦੀ ਚੋਣ ਲੜ ਰਹੇ ਹੈ ਤੇ ਇੰਨਾ ਵੱਡਾ ਕਾਫਲਾ ਲੋਕਾਂ ਦਾ ਤੁਹਾਡੇ ਨਾਲ ਚੱਲ ਰਿਹਾ ਹੈ, ਕੀ ਮਹਿਸੂਸ ਹੋ ਰਿਹਾ?
ਮਹਿਸੂਸ ਜਦੋਂ ਇਹ ਫੈਸਲਾ ਕੀਤਾ ਗਿਆ ਵੀ ਸਰਪੰਚੀ ਦੀ ਚੋਣ ਵੀ ਮੈਨੂੰ ਆਸ਼ੀਰਵਾਦ ਸ਼ੁਰੂ ਤੋਂ ਹੀ ਮਤਲਬ ਕਹਿ ਕੇ ਨੌਜਵਾਨ ਵੱਲੋਂ ਵੱਲੋਂ ਮਤਲਬ ਜਿੰਨੇ ਵੀ ਸਾਡੇ ਨੌਜਵਾਨ ਮੁੰਡੇ ਪਿੰਡ ਵੱਲੋਂ, ਸਿਆਣੇ ਬਜ਼ੁਰਗਾਂ ਵੱਲੋਂ ਕਹਿ ਕੇ ਮੈਨੂੰ ਵੀ ਤੂੰ ਲੱਗ ਮੂਹਰੇ, ਅਸੀਂ ਤੇਰੇ ਪਿੱਛੇ ਆ, ਸ਼ੁਰੂ ਤੋਂ ਹੀ ਇੰਨਾ ਪਿਆਰ ਦਿੱਤਾ ਗਿਆ ਸੀ ਕਿ ਤੇਰੇ ਅਸੀਂ ਨਾਲ ਚੱਲਾਂਗੇ, ਵੀ ਪਿੰਡ ਦਾ ਜੋ ਕੰਮ ਹੈ, ਜੋ ਸਮੱਸਿਆ ਉਹਨਾਂ ਦਾ ਹੱਲ ਕੀਤਾ ਜਾਵੇ। ਮੈਨੂੰ ਪਹਿਲਾਂ ਸ਼ੁਰੂ ਤੋਂ ਹੀ ਇੰਨਾ ਪਿਆਰ ਮਿਲ ਗਿਆ ਤੇ ਬਹੁਤ ਉਤਸ਼ਾਹ। ਅੱਜ ਅੱਜ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਨਗਰ ਦਾ ਪਿਆਰ ਆ ਮੇਰੇ ਨਾਲ। ਮੈਨੂੰ ਇਸ ਕਰਕੇ ਬਹੁਤ ਹੌਸਲਾ ਮਹਿਸੂਸ ਹੁੰਦਾ ਵੀ ਅਸੀਂ ਕਾਮਯਾਬ ਹੋਵਾਂਗੇ, ਜ਼ਰੂਰ ਕਾਮਯਾਬ ਹੋਵਾਂਗੇ।
ਨਿੰਦਾ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣੇ ਪਰਿਵਾਰ ਬਾਰੇ ਜ਼ਰੂਰ ਦੱਸੋ, ਪਰਿਵਾਰਕ ਪਿਛੋਕੜ, ਪਰਿਵਾਰ ਬਾਰੇ।
ਹਾਂਜੀ, ਮੈਂ ਜੀ ਬ੍ਰਦਰ ਤਾਂ ਇਕੱਲਾ ਜੀ, ਤਿੰਨ ਮੇਰੇ ਭੈਣਾਂ, ਮੇਰੇ ਪਾਪਾ ਜੀ, ਮੰਮਾ ਮੰਮਾ ਜੀ ਸਰਦਾਰ ਮੱਘਰ ਸਿੰਘ ਸੰਧੂ, ਮੇਰੇ ਤਾਇਆ ਜੀ ਸਰਦਾਰ ਸਵਰਗੀ ਸੱਗਰ ਸਿੰਘ ਸੰਧੂ, ਚਾਚਾ ਜੀ ਮੇਰੇ ਬਹਾਦਰ ਸਿੰਘ ਸੰਧੂ, ਉਹ ਵੀ ਸਵਰਗੀ ਸਵਰਗਵਾਸੀ ਹੈ ਜੀ। ਸਾਡੇ ਪਰਿਵਾਰ ਪਿਛੋਕੜ ਦੇ ਸਰਦਾਰ ਸੱਗਰ ਸਿੰਘ ਸੰਧੂ, ਉਹਨਾਂ ਨੇ ਪਿੰਡ ਲਈ ਤਕਰੀਬਨ ਜਿੰਨਾ ਚਿਰ ਉਹ ਰਹੇ ਆ, ਸਾਰੀ ਜ਼ਿੰਦਗੀ ਮੇਰੇ ਖਿਆਲ 'ਚ ਉਹਨਾਂ ਨੇ ਪਿੰਡ ਲਈ ਲਾਈ ਹੈ। ਇੱਕ ਵਾਰੀ ਉਹ ਪਿੰਡ ਦੇ ਨਾਇਬ ਸਰਪੰਚ ਵੀ ਰਹੇ ਆ। ਸਾਰਾ ਜਿੰਨਾ ਵੀ ਉਹ ਬਹੁਤ ਜ਼ਿਆਦਾ ਉਹਨਾਂ ਨੇ ਪਿੰਡ ਲਈ ਸੇਵਾ ਕੀਤੀ ਹੈ। ਸਾਡੇ ਪਰਿਵਾਰ ਦਾ ਸ਼ੁਰੂ ਤੋਂ ਹੀ ਪਿੰਡ ਲਈ ਜਿੰਨਾ ਅਸੀਂ ਕਰ ਸਕਦੇ ਹੋਏ ਹਰ ਪੱਖੋਂ ਅਸੀਂ ਮਤਲਬ ਕਰਦੇ ਆਏ। ਸਾਡਾ ਸ਼ੁਰੂ ਤੋਂ ਹੀ ਮਤਲਬ ਮੰਤਵ ਆ ਵੀ ਅਸੀਂ ਪਿੰਡ ਲਈ ਕੁਛ ਨਾ ਕੁਛ ਕਰੀਏ। ਅਸੀਂ ਦਸ ਪੰਦਰਾਂ ਸਾਲ ਥੋੜ੍ਹਾ ਜਿਹਾ ਇਸ ਲਾਈਨ ਤੋਂ ਮਤਲਬ ਪਾਸੇ ਸੀ ਤੇ ਪਰ ਹੁਣ ਅਸੀਂ ਦੁਬਾਰਾ ਇਸ ਲਾਈਨ 'ਚ ਆ ਕੇ ਪਿੰਡ ਲਈ ਦੁਬਾਰੇ ਕੁਛ ਨਾ ਕੁਛ ਕਰਨੇ ਚਾਹੁੰਦੇ ਹਾਂ। ਸਾਡਾ ਪਰਿਵਾਰ ਸਰਦਾਰ ਸੱਗਰ ਸਿੰਘ ਸੰਧੂ ਨੂੰ ਅਸੀਂ ਦੁਬਾਰਾ ਪਿੰਡ ਨੂੰ ਆਪਦੇ ਇੱਕ ਨਮੂਨਾ ਬਣਾ ਕੇ ਉਹਨਾਂ ਨੂੰ ਯਾਦ ਤੇ ਕਰਨ ਨੂੰ ਅਸੀਂ ਸ਼ਰਧਾਂਜਲੀ ਦੇਣੀ ਚਾਹੁੰਦੇ ਹਾਂ।
ਸੋ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਮੇਰੇ ਸੱਜੇ ਹੱਥ ਨਿੰਦਾ ਜੀ ਦੀ ਧਰਮ ਪਤਨੀ ਰਣਜੀਤ ਕੌਰ ਜੀ ਵੀ ਮੌਜੂਦ ਹੈ ਤੇ ਆਪਾਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਨਿੰਦਾ ਜੀ, ਜੇ ਸਵਾਲਾਂ ਦੀ ਲੜੀ ਨੂੰ ਅੱਗੇ ਤੋਰੀਏ ਤਾਂ ਇੱਕ ਉਮੀਦਵਾਰ ਲਈ ਸਭ ਤੋਂ ਵੱਡਾ ਸਵਾਲ ਹੁੰਦਾ ਹੈ, ਜੋ ਕਿ ਅਸੀਂ ਵੀ ਹਰ ਉਮੀਦਵਾਰ ਨੂੰ ਆਪਣੇ ਸ਼ੋਅ ਦੇ ਵਿੱਚ ਕਰਦੇ ਹਾਂ, ਕਿ ਲੋਕ ਤੁਹਾਨੂੰ ਵੋਟ ਕਿਉਂ ਪਾਉਣ, ਕਿਉਂ ਸਰਪੰਚ ਬਣਾਉਣ?
ਕਿਉਂਕਿ ਮੇਰੇ ਮੇਰਾ ਇੱਕ ਮੈਨੂੰ ਸ਼ੌਂਕ ਹੈ ਜੀ, ਮੈਂ ਪਿੰਡ ਦਾ ਕੁਝ ਕੰਮ ਕਰਾਂ। ਮੇਰੇ ਨਾਲ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੇ ਨਾਲ ਨੌਜਵਾਨ। ਮੇਰਾ ਮੇਰਾ ਮਨ ਦੇ ਵਿੱਚ ਇੱਕ ਸੁਪਨਾ ਹੈ, ਮੈਂ ਆਪਦਾ।
ਤੁਸੀਂ ਪਿੰਡ ਦੀ ਗੱਲ ਕੀਤੀ ਹੈ ਕਿ ਪਿੰਡ ਨੂੰ ਤੁਸੀਂ ਅੱਗੇ ਲਿਜਾਣਾ ਚਾਹੁੰਦੇ ਆ। ਸਾਡੇ ਦਿਮਾਗ ਦੇ ਵਿੱਚ ਕੁਝ ਪਿੰਡ ਲਈ ਸਥਾਨਕ ਮੁੱਦੇ ਹੁੰਦੇ ਆ, ਸਥਾਨਕ ਕੰਮ ਹੁੰਦੇ ਆ। ਇਹੋ ਜਿਹੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਲੋਕਾਂ ਦੇ ਨਾਲ ਵਾਅਦਾ ਕਰਦੇ ਆ ਜਦੋਂ ਤੁਸੀਂ ਵੋਟ ਮੰਗਣ ਜਾਂਦੇ ਆ ਕਿ ਮੈਂ ਆਹ ਪਿੰਡ ਦੇ ਕੰਮ ਹੈ ਜਿਹੜੇ ਕਰਵਾਉਂਗਾ? ਕਿਹੜੇ ਕਿਹੜੇ ਪਿੰਡ ਦੇ ਮੁੱਖ ਕੰਮ ਹੈ ਜਿਹੜੇ ਤੁਸੀਂ ਤੁਹਾਡੀ ਨਿਗਾਹ 'ਚ ਪਹਿਲਾਂ ਕਰਨਾ?
ਢਿੱਲੋਂ ਸਾਹਿਬ, ਪਹਿਲਾਂ ਮੈਂ ਦੱਸ ਦਿਆਂ ਵੀ ਇਹ ਸਰਪੰਚੀ ਬਾਰੇ ਮੈਂ ਸੋਚਿਆ ਇਲੈਕਸ਼ਨ ਵਿੱਚ ਆਇਆ, ਇਹ ਮੈਂ ਕੋਈ ਨਿੱਜੀ ਸ਼ੌਂਕ ਜਾਂ ਕੋਈ ਗੱਡੀ 'ਤੇ ਲਿਖਾਉਣ ਵਾਸਤੇ ਜਾਂ ਲੋਕਾਂ ਦੇ ਦਿਖਾਵੇ ਵਾਸਤੇ ਨਹੀਂ ਆਇਆ। ਮੈਂ ਨਗਰ ਦੇ ਕਹਿਣ ਤੇ ਤੇ ਮੇਰੇ ਮਨ 'ਚ ਜਿਹੜੀ ਤੜਫਣਾ ਸੀ ਉਸ ਕਰਕੇ ਆਇਆ। ਸਾਡਾ ਜਿਹੜਾ ਮੇਨ ਮੁੱਦਾ ਪਿੰਡ ਦਾ ਜੀ ਗੰਦੇ ਪਾਣੀ ਦੀ ਨਿਕਾਸੀ। ਸਾਡੇ ਪਿੰਡ ਦੇ ਵਿੱਚ ਗੰਦੇ ਪਾਣੀ ਦਾ ਬਹੁਤ ਬੁਰਾ ਹਾਲ ਹੈ। ਗਲੀਆਂ ਨਾਲੀਆਂ ਸਾਡੇ ਜਿਵੇਂ ਹੁਣ ਥੋੜ੍ਹੇ ਦਿਨ ਤੱਕ ਸ਼ਹੀਦੀ ਦਿਹਾੜੇ ਕਰਕੇ ਨਗਰ ਕੀਰਤਨ ਆਉਣ ਵਾਲਾ, ਸਾਡੇ ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਾਡੇ ਪਿੰਡ 'ਚ ਫਿਕਰ ਪੈ ਜਾਂਦਾ ਵੀ ਅਸੀਂ ਨਗਰ ਕੀਰਤਨ ਸਾਡੇ ਗੁਰੂ ਮਹਾਰਾਜ ਨੇ ਗਲੀਆਂ ਵਿੱਚ ਲੰਘਣਾ, ਅਸੀਂ ਕਿਵੇਂ ਲੰਘਾਵਾਂਗੇ?
ਕਿਵੇਂ ਲੰਘਾਵਾਂਗੇ?
ਸਾਨੂੰ ਟੈਂਪਰੇਰੀ ਕੋਈ ਕੇਰੀ ਸਿੱਟਦਾ, ਕੋਈ ਮਿੱਟੀ ਸਿੱਟਦਾ, ਕੋਈ ਕੁਛ ਕਰਦਾ। ਸਾਨੂੰ ਦੋ ਤਿੰਨ ਦਿਨ ਪਹਿਲਾਂ ਨਗਰ ਨੂੰ ਜਿਹਨਾਂ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਧਾਰਮਿਕ ਖਿਆਲਾਂ ਦੇ ਆ, ਉਹ ਸਾਰੇ ਉਹਦੀ ਭਾਜੜਾਂ ਪੈ ਜਾਂਦੀਆਂ ਵੀ ਹੁਣ ਅਸੀਂ ਨਗਰ ਦੇ ਵਿੱਚ ਨਗਰ ਕੀਰਤਨ ਕਿਵੇਂ ਲੰਘਾਵਾਂਗੇ। ਸਭ ਤੋਂ ਵੱਡੀ ਸਮੱਸਿਆ ਜੀ ਸਾਡੇ ਗੰਦੇ ਪਾਣੀ ਦੀ ਨਿਕਾਸੀ ਦੀ, ਇਹ ਮੇਨ ਮੁੱਦਾ ਸਾਡੇ। ਦੂਜਾ ਮੁੱਦਾ ਇਹ ਸਾਡੇ ਪਿੰਡ ਦੇ ਵਿੱਚ ਜਦੋਂ ਹੁਣ ਘਰ ਘਰ ਜਾਈਦਾ ਪਤਾ ਲੱਗਦਾ ਮੇਰੇ ਮਾਤਾਵਾਂ ਜਿਨ੍ਹਾਂ ਦੇ ਸਿਰ ਤੇ ਮਤਲਬ ਪਤੀ ਦਾ ਚਲੇ ਗਏ, ਵਿਧਵਾਵਾਂ ਜਾਂ ਕੋਈ ਅੰਗਹੀਣ ਬੈਠੇ ਪੈਨਸ਼ਨ ਵੱਲੋਂ, ਕੋਈ ਮੰਦਬੁੱਧੀ ਬੈਠੇ ਆ ਜੀ, ਕੋਈ ਆਪਦੀ ਉਮਰ ਜਿਨ੍ਹਾਂ ਦੀ ਜ਼ਿਆਦਾ ਹੋ ਗਈ ਉਹ ਪੈਨਸ਼ਨ ਵੱਲੋਂ ਉਹਨਾਂ ਨੂੰ ਹਾਲੇ ਤਾਈਂ ਕੋਈ ਵੀ ਸਹੂਲਤ ਪੈਨਸ਼ਨ ਕੋਈ ਕਿਤੇ ਵੀ ਨਹੀਂ ਲੱਗੀ। ਸਾਡੇ ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਰਹਿੰਦੇ ਆ ਜੀ। ਤਾਂ ਮੈਂ ਇਹ ਮਤਲਬ ਮੇਨ ਮੁੱਦਾ ਇਹ ਹੈ ਵੀ ਮੈਂ ਇਹਨਾਂ ਲੋਕਾਂ ਨੂੰ ਘਰ ਘਰ ਜਾ ਕੇ ਹੀ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਮੌਕਾ ਦਿਓ, ਗੰਦੇ ਪਾਣੀ ਦੀ ਨਿਕਾਸੀ ਪਹਿਲ ਦੇ ਆਧਾਰ ਤੇ ਕਰਕੇ ਵੀ ਮੈਂ ਪੂਰਾ ਵਾਅਦਾ ਕਰਦਾ ਵੀ ਕਿਸੇ ਵੀ ਕਿਸੇ ਬਜ਼ੁਰਗ ਔਰਤ ਮਾਤਾ ਪਿਤਾ ਨੂੰ ਕਿਸੇ ਮੇਰੇ ਵੀ ਕਿਸੇ ਨੂੰ ਮੇਰੇ ਪਿਤਾ ਸਮਾਨ ਨਾ ਵੀ ਕਿਤੇ ਜਾ ਕੇ ਮੋਗੇ ਜਾਂ ਬਾਹਰ ਜਾ ਕੇ ਜਾਣਾ ਨਾ ਪਵੇ, ਸਾਰੇ ਮਸਲੇ ਮੈਂ ਇੱਥੇ ਹੱਲ ਕਰਵਾਊਂਗਾ।
ਵਾਹ ਜੀ ਵਾਹ। ਨਿੰਦਾ ਜੀ, ਤੁਸੀਂ ਇਹ ਜਿਹੜੀ ਪਹਿਲੀ ਚੋਣ ਆਪਣੀ ਜ਼ਿੰਦਗੀ 'ਚ ਲੜ ਰਹੇ ਹੋ ਜਾਂ ਇਸ ਤੋਂ ਪਹਿਲਾਂ ਵੀ ਕੋਈ ਚੋਣ ਤੁਸੀਂ?
ਨਹੀਂ ਜੀ, ਮੈਂ ਪਹਿਲੀ ਚੋਣ
ਪਹਿਲੀ ਚੋਣ ਲੜ ਰਹੇ ਹੋ, ਪਰ ਤੁਸੀਂ ਵਧਾਈ ਦੇ ਪਾਤਰ ਹੋ ਨਿੰਦਾ ਜੀ, ਤੁਹਾਡੀ ਸੋਚ ਤੇ ਜਿਹੜਾ ਇੱਕ ਉਮਦਾ ਬੁਲਾਰੇ ਤੁਸੀਂ ਪਰਪੱਕ ਹੋ, ਜਿਹੜੀ ਆਪਣੀ ਤੁਹਾਡੀ ਜਿਹੜੀ ਸ਼ੈਲੀ ਹੈ ਇੱਕ ਬੁਲਾਰੇ ਤੌਰ ਤੇ। ਸੋ ਆਪਾਂ ਤੁਸੀਂ ਜਿਹੜੇ ਪਿੰਡ ਦੇ ਮੁੱਖ ਕੰਮ ਗਿਣਾਏ ਆ, ਮੈਂ ਦੇਖ ਰਿਹਾ ਕਿ ਪਿੰਡ ਦੇ ਨੌਜਵਾਨਾਂ ਦਾ ਇੱਕ ਭਾਰੀ ਇਕੱਠ ਤੁਹਾਡੇ ਨਾਲ ਚੱਲ ਰਿਹਾ ਤੇ ਨੌਜਵਾਨਾਂ ਦੀਆਂ ਕੁਝ ਖਾਸ ਮੰਗਾਂ ਹੁੰਦੀਆਂ, ਜਿਵੇਂ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ, ਉਸ ਨੂੰ ਲੈ ਕੇ ਤੁਸੀਂ ਤੁਹਾਡੀ ਕੀ ਸੋਚ ਹੈ, ਨਸ਼ਿਆਂ ਬਾਰੇ ਕੀ ਕਹਿਣਾ?
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਮੇਰਾ ਪਿੰਡ ਇਸ ਵੱਲੋਂ ਵਧਾਈ ਦਾ ਪਾਤਰ। ਮੇਰੇ ਪਿੰਡ ਦੇ ਵਿੱਚ ਨਸ਼ਾ ਬਹੁਤ ਘੱਟ, ਬਿਲਕੁਲ ਤੱਕ ਸਮਾਜ 'ਚ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਜਿੱਥੇ ਜ਼ੀਰੋ ਪਰਸੈਂਟ ਨਸ਼ਾ ਹੋਵੇ।
ਜ਼ੀਰੋ ਜੀ।
ਪਰ ਸਾਡੇ ਪਿੰਡ ਸਾਰੇ ਲੋਕ, ਮਤਲਬ ਨੌਜਵਾਨ ਮੁੰਡਿਆਂ ਦੇ ਚਿਹਰਿਆਂ ਤੇ ਤੁਹਾਨੂੰ ਲਾਲੀਆਂ ਮਿਲਣਗੀਆਂ, ਕੋਈ ਮੁਰਝਾਏ ਚਿਹਰੇ ਨਹੀਂ ਮਿਲਣਗੇ। ਸਾਡੇ ਪਿੰਡ ਦੇ ਤਕਰੀਬਨ ਨੌਜਵਾਨਾਂ ਨੂੰ ਗਰਾਊਂਡ ਦਾ ਬਹੁਤ ਸ਼ੌਂਕ ਹੈ। ਸ਼ਾਮ ਨੂੰ ਸਾਡੇ ਜਿੰਨੇ ਵੀ ਨੌਜਵਾਨ ਆ, ਸੜਕਾਂ ਖੰਭਿਆਂ ਤੇ ਨਹੀਂ ਮਿਲਣਗੇ, ਬਾਜ਼ਾਰਾਂ ਵੱਲ ਨੂੰ ਜਾਂਦੇ ਮਿਲਣਗੇ, ਗਰਾਊਂਡ ਵੱਲ ਨੂੰ ਜਾਂਦੇ ਮਿਲਣਗੇ। ਸੁਬਾਹ ਤੁਸੀਂ ਚਾਰ ਵਜੇ ਚਲੇ ਜਾਓ ਗਰਾਊਂਡ ਦੇ ਵਿੱਚ, ਉੱਥੇ ਸਾਡੇ ਚੰਗੇ ਨੌਜਵਾਨ ਮੁੰਡੇ, ਤਾਂ ਹੀ ਸਾਡੇ ਪਿੰਡ ਦੇ ਪਲੇਅਰ ਬਹੁਤ ਹੋਏ। ਸਾਡੇ ਪਿੰਡ ਦੇ ਵਿੱਚ ਬਖਸ਼ਿਸ਼ ਹੈ ਜੀ ਇਹ, ਸਾਡੇ ਪਿੰਡ ਦੇ ਪਲੇਅਰ ਬਹੁਤ ਮਤਲਬ ਹੋਏ ਆ, ਸ਼ਾਇਰ ਬਹੁਤ ਹੋਏ ਆ, ਲਿਖਾਰੀ ਬਹੁਤ ਹੋਏ ਆ। ਸਾਡੇ ਪਿੰਡ ਦਾ ਇੱਕ ਨੌਜਵਾਨ ਮੁੰਡਾ ਸੀਰਾ ਲਹਾਰ ਜਾਂ ਲਿਖਾਰੀ ਹੋਇਆ, ਮੇਰੇ ਸਾਹਮਣੇ ਖੜੇ ਆ। ਇਹ ਮੁੰਡੇ ਨੇ ਵੀ ਸਾਡੇ ਪਿੰਡ ਦੇ ਕਿਤਾਬ ਲਿਖੀ ਹੀਰਿਆਂ ਦੀ ਖਾਨ, ਜਿਹੜੀ ਕਿ ਬਹੁਤ ਮਸ਼ਹੂਰ ਹੋਈ ਹੈ। ਜਿਹੜੇ ਪਿੰਡ ਦਾ ਸਾਡੇ ਪਿੰਡ ਦਾ ਜਾਣ ਪਛਾਣ ਨਹੀਂ, ਸੁਣਿਆ ਵੀ ਨਹੀਂ ਸੀ, ਉਹਨਾਂ ਨੇ ਵੀ ਬੜੇ ਉਤਸ਼ਾਹ ਨਾਲ ਪੜ੍ਹੀ ਹੈ।
ਜੀ। ਸੀਰਾ ਲੋਹਾਰ, ਮੈਂ ਇਹਨਾਂ ਦਾ ਵੀ ਜ਼ਿਕਰ ਕਰਨਾ ਚਾਹੁੰਦਾ ਸੀ ਕਿਉਂਕਿ ਉਹਨਾਂ ਦਾ ਬੜੇ ਵਧੀਆ ਗੀਤ ਹੈ ਜਿਹੜੇ ਸੁਣੇ ਆ ਔਰ ਬੜੀ ਇੱਕ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਹੈ। ਬਿਲਕੁਲ ਧੂਰਕੋਟ ਰਣਸੀਂਹ ਦੀ ਧਰਤੀ ਹੈ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਇੱਥੋਂ ਵੱਡੇ ਵੱਡੇ ਪਲੇਅਰ ਵੀ ਪੈਦਾ ਹੋਏ ਆ ਤੇ ਬਹੁਤ ਉਮਦਾ ਕਿਸਮ ਦੇ ਸ਼ਾਇਰ ਤੇ ਲੇਖਕ ਵੀ ਪੈਦਾ ਹੋਏ ਆ।
ਬਿਲਕੁਲ।
ਪਰ ਨੌਜਵਾਨਾਂ ਦੀਆਂ ਕੁਝ ਖਾਸ ਮੰਗਾਂ ਹੁੰਦੀਆਂ ਨੇ ਦਾ ਜੀ, ਜਦੋਂ ਤੁਸੀਂ ਨੌਜਵਾਨਾਂ ਨੂੰ ਜਾ ਕੇ ਮਿਲਦੇ ਆ ਤਾਂ ਉਹ ਕਿਹੜੀਆਂ-ਕਿਹੜੀਆਂ ਨੌਜਵਾਨਾਂ ਦੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਤੁਸੀਂ ਤੁਹਾਡੇ ਧਿਆਨ ਦੇ ਵਿੱਚ ਆਉਂਦੀਆਂ?
ਨੌਜਵਾਨਾਂ ਦੀ ਸਭ ਤੋਂ ਪਹਿਲਾਂ ਮੰਗ ਤਾਂ ਜੀ, ਜੇ ਤਾਂ ਗਰਾਊਂਡ ਵੱਲੋਂ ਸਾਡੇ ਹਾਲੇ ਜਿੰਮ ਹੈਗਾ, ਅਸੀਂ ਹੋਰ ਉਹਨੂੰ ਚੰਗੇ ਤਰੀਕੇ ਨਾਲ ਜਿੰਮ ਦਾ ਪ੍ਰਬੰਧ ਕਰਨਾ ਸੀ। ਗਰਾਊਂਡ ਸਾਡੇ ਨੌਜਵਾਨ ਕਲੱਬ ਆ ਜਿਹੜੇ ਮੁੰਡੇ ਪਹਿਲਾਂ ਹੀ ਬਹੁਤ ਵਧੀਆ ਬਣਾਈ ਪਏ ਆ, ਵੀ ਅਸੀਂ ਉਹਨੂੰ ਹੋਰ ਥੋੜ੍ਹਾ ਜਿਹਾ ਵਧੀਆ ਕਰੀਏ। ਸਾਡੀ ਨੌਜਵਾਨਾਂ ਦੀ ਸਭ ਤੋਂ ਵੱਖਰੀ ਮੰਗ ਇਹ ਹੈ ਵੀ ਪਿੰਡ ਨੂੰ ਥੋੜ੍ਹਾ ਜਿਹਾ ਵਧੀਆ ਬਣਾਇਆ ਜਾਵੇ। ਸੀ ਜਿਹੜਾ ਪਾਣੀ, ਗੰਦੇ ਪਾਣੀ ਦੀ ਨਿਕਾਸੀ ਵਾਲਾ ਸਭ ਦਾ ਸਾਡਾ ਮੇਨ ਮੁੱਦਾ ਹੀ ਇਹ ਬਣਿਆ ਵਾ ਨਾਲ ਜਾ ਕੇ ਨੌਜਵਾਨਾਂ ਦਾ ਵੀ ਸਭ ਤੋਂ ਪਹਿਲਾਂ ਆਪਾਂ ਇਹਦਾ ਹੱਲ ਕਰੀਏ। ਸਾਡੇ ਵੱਖਰਾ ਪਿੰਡ ਹੋਊਗਾ ਨੌਜਵਾਨਾਂ ਦਾ ਵੀ, ਸਾਨੂੰ ਇਹੀ ਆ ਵੀ ਅਸੀਂ ਸਾਰੇ ਰਲ ਮਿਲ ਕੇ ਇੱਕ ਵਧੀਆ ਤਰੀਕੇ ਨਾਲ ਪਿੰਡ ਬਣਾਈਏ। ਪਿੰਡ ਦੇ ਤਿੰਨ ਤਿੰਨੇ ਚਾਰੇ ਸਾਈਡਾਂ ਤੇ ਇੱਕ ਪਾਰਕ ਬਣਾਈਏ ਅਸੀਂ। ਸਾਡੇ ਪਿੰਡ ਇੱਕ ਪਾਰਕ ਬਣਾਇਆ ਵਾ ਵੀ ਰਲ ਮਿਲ ਕੇ ਸਾਰਿਆਂ ਨੇ, ਤੇ ਅਸੀਂ ਮਤਲਬ ਸਾਡੇ ਨੌਜਵਾਨ ਇਸੇ ਪਾਸੇ ਪੂਰੇ ਤੜਫਣਾਂ ਦੇ ਵਿੱਚ ਆ ਵੀ ਸਾਡਾ ਪਿੰਡ ਇੱਕ ਵੱਖਰਾ ਪਿੰਡ ਹੋਵੇ, ਇੰਟਰਲਾਕ ਟਾਇਲ ਲੱਗੀ ਹੋਵੇ, ਸੋਹਣੇ ਪਾਰਕ ਬਣੇ ਹੋਣ, ਪਿੰਡ ਲਾਈਟਾਂ ਲੱਗੀਆਂ ਹੋਣ, ਸਾਰਾ ਪਿੰਡ। ਅਸੀਂ ਸਾਡੇ ਨੌਜਵਾਨਾਂ ਦੀ ਮੰਗ ਹੀ ਮੇਨ ਇਹ ਹੈ ਵੀ ਅਸੀਂ ਇੱਕ ਸੁੰਦਰ ਪਿੰਡ ਬਣਾਉਣਾ।
ਵਾਹ ਜੀ ਵਾਹ, ਬਿਲਕੁਲ ਤੁਹਾਡੀ ਸੋਚ ਨੂੰ ਦੇਖ ਕੇ ਲੱਗਦਾ ਹੈ ਕਿ ਵਾਕਿਆ ਹੀ ਪੰਜਾਬ ਦੀ ਸਿਆਸਤ ਹੈ ਜਿਹੜੀ ਬਦਲਣ ਜਾ ਰਹੀ ਹੈ, ਪੰਜਾਬ ਦੇ ਦਿਨ ਹੈ ਜਿਹੜੇ ਵਾਕਈ ਬਦਲਣ ਜਾ ਰਹੇ ਹੈ। ਜਦੋਂ ਇੱਕ ਅਜਿਹੀ ਸਾਫ਼ ਸੁਥਰੀ ਸੋਚ ਲੈ ਕੇ ਨੌਜਵਾਨ ਜਿਹੜਾ ਰਾਜਨੀਤੀ ਦੇ ਵਿੱਚ ਆਉਣਗੇ ਤਾਂ ਜ਼ਾਹਿਰ ਹੈ ਕਿ ਪੰਜਾਬ ਦੀ ਨੁਹਾਰ ਹੈ ਬਦਲੇਗੀ। ਸੋ ਨੇਤਾ ਜੀ, ਤੁਹਾਡਾ ਚੋਣ ਨਿਸ਼ਾਨ ਕੀ ਹੈ?
ਸਰ, ਮੇਰਾ ਚੋਣ ਨਿਸ਼ਾਨ ਹੈ ਜੀ ਮੇਜ਼।
ਸੋ ਜਾਂਦੇ ਜਾਂਦੇ ਤੁਸੀਂ ਆਪਣੇ ਪਿੰਡ ਦੇ ਲੋਕਾਂ ਲਈ ਕੋਈ ਖਾਸ ਸੁਨੇਹਾ, ਖਾਸ ਅਪੀਲ ਕਰਨੀ ਚਾਹੋ?
ਬਿਲਕੁਲ, ਮੇਰੇ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਜੀ, ਮੇਰੀ ਅਪੀਲ ਹੈ, ਹੱਥ ਬੰਨ੍ਹ ਕੇ ਅਪੀਲ ਹੈ ਵੀ ਮੈਨੂੰ ਤੁਸੀਂ ਇੱਕ ਵਾਰੀ ਮੌਕਾ ਜ਼ਰੂਰ ਦਿਓ। ਮੇਜ਼ ਮੇਰਾ ਚੋਣ ਨਿਸ਼ਾਨ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਪੰਜ ਸਾਲ ਤੁਹਾਨੂੰ ਦੇਊਂਗਾ। ਤੀਹ ਤਰੀਕ ਨੂੰ ਆਪਣੀ ਚੋਣ ਆਉਣੀ ਹੈ, ਸਾਰੇ ਜਾਣੇ ਆਪਾਂ ਮੈਨੂੰ ਰਲ ਮਿਲ ਕੇ ਕਾਮਯਾਬ ਕਰੋ। ਮੇਰੇ ਨਾਲ ਦੇ ਜਿਹੜੇ ਪੰਚਾਇਤ ਮੈਂਬਰ ਜਿਹਦੇ ਪੰਚ ਹੈ, ਉਹਨਾਂ ਨੂੰ ਵੀ ਕਾਮਯਾਬ ਕਰੋ, ਕਿਉਂਕਿ ਟੀਮ ਤੋਂ ਬਿਨਾਂ ਬੰਦਾ ਕੁਝ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ।
ਉਹ ਵੀ ਨਾਲ ਟੀਮ ਹੋਣਾ ਜ਼ਰੂਰੀ ਹੈ, ਨੌਜਵਾਨ ਪਿੰਡ ਦੇ ਹੋਣੇ ਜ਼ਰੂਰੀ ਹੈ। ਸਾਰੇ ਨਗਰ ਨੂੰ ਪਤਾ ਹੈ ਜੀ ਵੀ ਮੇਰੇ ਨਾਲ ਤਕਰੀਬਨ ਤਕਰੀਬਨ ਸਾਰੇ ਪਿੰਡ ਦੇ ਨੌਜਵਾਨ ਮੇਰੇ ਨਾਲ ਹੈ। ਮੈਂ ਸਾਰੇ ਰਲ ਮਿਲ ਕੇ ਅਸੀਂ ਮਿਹਨਤ ਕਰ ਰਹੇ ਹਾਂ, ਘਰ ਘਰ ਜਾ ਕੇ ਆਪ ਦਾ ਦੱਸ ਰਹੇ ਹਾਂ ਵੀ ਮਤਲਬ ਆਹ ਅਸੀਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਕਰਾਂਗੇ, ਤੇ ਲੋਕ ਸਾਡੇ ਤੇ ਵਿਸ਼ਵਾਸ ਵੀ ਕਰ ਰਹੇ ਆ ਢਿੱਲੋਂ ਸਾਹਿਬ।
ਜੀ।
ਸਾਨੂੰ ਘਰ ਘਰ ਜਾਣ ਤੇ ਪਤਾ ਲੱਗਦਾ। ਅੱਜ ਵੀ, ਕੱਲ੍ਹ ਵੀ ਤੁਸੀਂ ਵੇਖਿਆ ਹੋਣਾ ਵੀ ਇੰਨਾ ਪਿਆਰ ਸਤਿਕਾਰ ਮੈਂ ਤਾਂ ਸੋਚਿਆ ਨਹੀਂ ਸੀ ਕਦੇ ਵੀ ਮੈਨੂੰ ਇੰਨਾ ਮਿਲੂਗਾ। ਪ੍ਰਮਾਤਮਾ ਮਿਹਰ ਕਰੂ ਸਾਨੂੰ, ਗੁਰੂ ਮਹਾਰਾਜ ਮੌਕਾ ਦੇਣ, ਅਸੀਂ ਆਪਦੇ ਪਿੰਡ ਲਈ ਕੁਛ ਨਾ ਕੁਛ ਕਰ ਸਕੀਏ। ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਮੈਂ ਪਿੰਡ ਇੱਕ ਬਹੁਤ ਵਧੀਆ ਪਿੰਡ ਆਪਣਾ ਵਧੀਆ ਬਣਾਵਾਂਗਾ।
ਜੀ।
ਧੰਨਵਾਦ।
ਸੋ ਅਸੀਂ Pehredar Tv ਵੱਲੋਂ ਵੀ ਦੁਆ ਕਰਦੇ ਹਾਂ, ਸਾਡੀਆਂ ਸ਼ੁਭ ਇੱਛਾਵਾਂ ਜਿਹੜੀਆਂ ਤੁਹਾਡੇ ਨਾਲ ਹੈ, ਦੁਆ ਕਰਦੇ ਹਾਂ ਕਿ ਜ਼ਰੂਰ ਤੁਹਾਨੂੰ ਇਸ ਚੋਣ ਦੇ ਵਿੱਚ ਕਾਮਯਾਬੀ ਮਿਲੇ ਤੇ ਤੁਸੀਂ ਆਪਣੇ ਪਿੰਡ ਲਈ ਕੁਝ ਚੰਗਾ, ਨੌਜਵਾਨਾਂ ਲਈ ਕੁਝ ਚੰਗਾ ਕਰ ਸਕੋ। ਸੋ ਦੋਸਤੋ, ਫਿਲਹਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ ਤੇ ਕੱਲ ਫੇਰ ਇੱਕ ਨਵੇਂ ਪਿੰਡ ਦੇ ਵਿੱਚ ਨਵੇਂ ਉਮੀਦਵਾਰ ਦੇ ਨਾਲ ਤੁਹਾਡੀ ਖਾਸ ਮੁਲਾਕਾਤ ਕਰਵਾਵਾਂਗੇ ਇਸ ਪ੍ਰੋਗਰਾਮ ਚੋਣ ਸਰਗਰਮੀਆਂ ਦੇ ਵਿੱਚ। ਕੈਮਰਾਮੈਨ ਰਜਿੰਦਰ ਖੋਟੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।